ਸਾਂਝੀ ਕਰ ਦਿੱਤੀ ਗਈ ਹੈ। ਡੰਕੀ ਰੂਟ ਨੂੰ ਲੈ ਕੇ ਇਹ ਵੀਡੀਓ ਸਾਂਝੀ ਕੀਤੀ ਗਈ ਹੈ। ਖਾਸ ਤੌਰ ਤੇ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ, ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ 2 ਨੰਬਰ ਦੇ ਰਾਹੀਂ ਇਸ ਤਰੀਕੇ ਦੇ ਨਾਲ, ਤਾਂ ਉਹਨਾਂ ਦੇ ਵਾਸਤੇ ਅਮਰੀਕਾ ਨੇ ਇੱਕ ਖਾਸ ਵੀਡੀਓ ਸਾਂਝੀ ਕਰ ਦਿੱਤੀ ਹੈ। ਨਵੇਂ ਪ੍ਰਬੰਧ ਦਿਖਾ ਦਿੱਤੇ ਗਏ ਨੇ। ਜੀ ਹਾਂ, ਬਿਲਕੁਲ exclusive video US border patrol ਦੇ ਚੀਫ ਦੇ ਵੱਲੋਂ, ਮਾਈਕਲ ਬੈਂਕ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਸੈਟੇਲਾਈਟ ਰਾਹੀਂ ਵੀ ਨਜ਼ਰ ਰੱਖੀ ਜਾ ਰਹੀ ਹੈ। ਜੀ ਹਾਂ, ਹੁਣ ਉਹ ਕਹਿ ਦਿੰਦੇ ਨਾ ਕਿ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਤਾਂ ਅਮਰੀਕਾ ਨੇ ਉਹ ਸਿਸਟਮ ਕਰ ਦਿੱਤਾ ਹੈ, ਚਾਹ ਕੇ ਵੀ ਪਰਿੰਦਾ ਪਰ ਨਹੀਂ ਮਾਰ ਸਕਦਾ। ਬਾਰਡਰ ਦੇ ਲਾਗੇ ਜਾਣਾ ਤਾਂ ਹੁਣ ਦੂਰ ਦੀ ਗੱਲ ਹੈ। 24 ਘੰਟੇ ਸਖਤ ਪਹਿਰਾ ਵਧਾ ਦਿੱਤਾ ਗਿਆ ਹੈ। ਜੇਕਰ ਅਸੀਂ ਗੱਡੀਆਂ ਦੀ ਗੱਲ ਕਰੀਏ, ਯੂਐਸ ਪੈਟਰੋਲਿੰਗ ਪੁਲਿਸ ਜਿਹੜੀ ਹੈ ਉਹ ਲਗਾਤਾਰ ਹੁਣ ਜਿਹੜੀ ਦੀਵਾਰ ਬਣੀ ਹੋਈ ਹੈ, ਜਿਹੜਾ ਬਾਰਡਰ ਬਣਿਆ ਹੋਇਆ ਹੈ, ਉਹਦੇ ਚੱਕਰ ਕੱਟੇਗੀ। 24 ਘੰਟੇ ਉੱਥੇ ਬਾਰਡਰ ਪੁਲਿਸ ਤਾਇਨਾਤ ਰਹੇਗੀ ਗੱਡੀਆਂ ਦੇ ਨਾਲ ਔਰ ਪੱਕੇ ਮੋਰਚੇ ਬਣਾ ਦਿੱਤੇ ਗਏ ਨੇ ਔਰ ਇਹ ਕੈਮਰੇ ਡਰੋਨ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। ਚਾਹੇ ਦਿਨ ਹੋਵੇ ਤੇ ਚਾਹੇ ਰਾਤ ਹੋਵੇ, ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਇਹ ਜਿਹੜੀ ਅਕਸਰ ਹੀ ਲੋਕ ਸਾਡੇ ਮੁੰਡੇ ਜਿਹੜੇ ਉਹ ਫੋਟੋ ਪਾ ਦਿੰਦੇ ਆ ਕਿ ਆਹ ਦੇਖੋ, ਅਸੀਂ ਬਾਰਡਰ ਦੀ ਕੰਧ ਟੱਪ ਲਈ ਹੈ USA ਦੀ, ਉਹ ਕੰਧ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀ ਦਿਖਾਈ ਦੇਵੇਗੀ। ਤਾਂ ਉਹ ਕੰਧ ਦੇ ਉੱਪਰ ਵੀ ਕੰਡਿਆਲੀ ਤਾਰ ਲਾ ਦਿੱਤੀ ਗਈ ਹੈ। ਕੰਡਿਆਲੀ ਤਾਰ ਲਾ ਕੇ ਤੇ ਸੁਰੱਖਿਆ ਜਿਹੜੀ ਹੋਰ ਵੀ ਵਧਾ ਦਿੱਤੀ ਗਈ ਹੈ, ਸਖਤ ਪਹਿਰਾ ਵਧਾ ਦਿੱਤਾ ਗਿਆ ਹੈ। ਡਰੋਨ ਦੇ ਰਾਹੀਂ ਤੇ ਕੈਮਰਿਆਂ ਦੇ ਰਾਹੀਂ ਹੁਣ ਨਿਗਾਹ ਰੱਖੀ ਜਾਵੇਗੀ। ਇੱਕ ਸੈਂਪਲ ਚੈੱਕ ਕੀਤਾ ਜਾ ਰਿਹਾ ਹੈ। ਕੰਟਰੋਲ ਰੂਮ ਬਣਾ ਦਿੱਤਾ ਗਿਆ ਹੈ, ਜਿੱਥੋਂ ਬਾਰਡਰ ਦੇ ਆਸ-ਪਾਸ ਸਾਰਿਆਂ ਤੇ ਕੈਮਰੇ ਲਾ ਦਿੱਤੇ ਗਏ ਹੈ ਔਰ ਸੈਟੇਲਾਈਟ ਰਾਹੀਂ ਵੀ ਨਿਗਰਾਨੀ ਜਿਹੜੀ ਉਹ ਰੱਖੀ ਜਾ ਰਹੀ ਹੈ। ਤੁਹਾਨੂੰ ਦੱਸ ਦੇ ਕਿ ਯੂਐਸ ਬਾਰਡਰ ਪੈਟਰੋਲ ਦੇ ਚੀਫ ਮਾਈਕਲ ਬੈਂਕ ਦੇ ਵੱਲੋਂ ਇਹ ਅਫੀਸ਼ੀਅਲ ਤੌਰ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਅਸੀਂ ਪ੍ਰਬੰਧ ਵਧਾ ਦਿੱਤਾ ਹੈ ਔਰ ਅੱਗੇ ਨਾਲੋਂ ਹੋਰ ਵੀ ਪ੍ਰਬੰਧ ਸਖਤ ਕਰ ਦਿੱਤਾ ਹੈ। ਪਾਣੀ ਵਾਲੀ ਬੋਟਸ ਦੇ ਰਾਹੀਂ ਵੀ ਨਜ਼ਰ ਰੱਖੀ ਜਾ ਰਹੀ ਹੈ। ਪਹਿਲਾਂ ਕੀ ਹੁੰਦਾ ਸੀਗਾ ਕਿ ਜਿਹੜੇ ਡੌਂਕਰ ਸੀ ਉਹ ਤੁਹਾਨੂੰ ਪਾਣੀ ਦੀ ਬੋਟ ਰਾਹੀਂ ਅੱਗੇ ਇੱਕ ਬਾਰਡਰ ਤੱਕ ਪਹੁੰਚਾਉਂਦੇ ਸੀ, ਪਰ ਨਹੀਂ, ਹੁਣ ਪਾਣੀ ਦੇ ਵਿੱਚ ਵੀ ਯੂਐਸ ਬਾਰਡਰ ਪੈਟਰੋਲ ਪੁਲਿਸ ਜਿਹੜੀ ਹੈ ਉਹਦੀਆਂ ਬੋਟਾਂ ਚੱਲੀਆਂ ਕਰਨਗੀਆਂ। ਉਹ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਜਿਹੜੀਆਂ ਬੋਟਸ ਨੇ ਅਮਰੀਕਾ ਦੀਆਂ, ਪੈਟਰੋਲਿੰਗ ਪੁਲਿਸ ਜਿਹੜੀ ਹੈ ਉਹ ਨਜ਼ਰ ਰੱਖ ਰਹੀ ਆ। ਦੇਖ ਲਓ ਤੁਸੀਂ, ਭਾਵੇਂ ਪਨਾਮਾ ਦਾ ਜੰਗਲ ਹੋਵੇ, ਭਾਵੇਂ ਕੋਸਟਾਰੀਕਾ ਹੋਵੇ, ਜਿਹੜਾ ਮਰਜ਼ੀ ਟਾਪੂ ਕਿਉਂ ਨਾ ਤੁਸੀਂ ਲੰਘ ਕੇ ਆਓ, ਹੁਣ 24 ਘੰਟੇ ਨਜ਼ਰ ਰੱਖੀ ਜਾਵੇਗੀ। ਜੇਕਰ ਨਹਿਰਾਂ ਦੀ ਕਿਤੇ ਪਾਣੀ ਦੀ ਗੱਲ ਕਰਦੇ ਹਾਂ, ਪਾਣੀ ਦੇ ਰਾਹੀਂ ਬੇੜੀਆਂ ਦੇ ਰਾਹੀਂ ਪਾਰ ਕਰਕੇ ਚਲੇ ਜਾਂਦੇ ਸੀ, ਹੁਣ ਉਹ ਵੀ ਕੰਮ ਨਹੀਂ ਹੋਵੇਗਾ। ਬਕਾਇਦਾ ਬੇੜੀਆਂ ਦੇ ਰਾਹੀਂ, ਕਿਸ਼ਤੀਆਂ ਦੇ ਰਾਹੀਂ ਬਾਰਡਰ ਸਿਕਿਉਰਿਟੀ ਪੁਲਿਸ ਜਿਹੜੀ ਹੈ ਅਮਰੀਕਾ ਦੀ ਉਹ ਨਜ਼ਰ ਰੱਖ ਰਹੀ ਹੈ। 24 ਘੰਟੇ ਗਸ਼ਤ ਕੀਤੀ ਜਾਵੇਗੀ ਔਰ ਉਸ ਤੋਂ ਬਾਅਦ ਜਿਹੜੀ ਕੰਧ ਹੁੰਦੀ ਹੈ, ਜਿਹੜੀ ਕੰਧ ਦੇ ਖੜ ਕੇ ਲੋਕੀ ਫੋਟੋ ਪਾ ਦਿੰਦੇ ਆ, ਉਹ ਕੰਧ ਦੇ ਉੱਪਰ ਕੰਡਿਆਲੀ ਤਾਰ ਜਿਹੜੀ ਹੈ ਉਹ ਮਾਰ ਦਿੱਤੀ ਗਈ ਹੈ ਔਰ 24 ਘੰਟੇ ਉੱਥੇ ਸਖਤ ਪਹਿਰਾ ਕਰ ਦਿੱਤਾ ਗਿਆ। ਬਕਾਇਦਾ ਗੱਡੀਆਂ ਦੇ ਉੱਪਰ ਯੂਐਸ ਪੁਲਿਸ ਜਿਹੜੀ ਹੈ, ਬਾਰਡਰ ਪੈਟਰੋਲਿੰਗ ਪੁਲਿਸ ਜਿਹੜੀ ਹੈ, ਉਹ ਗਸ਼ਤ ਕਰੇਗੀ ਔਰ ਨਜ਼ਰ ਰੱਖੇਗੀ। ਡਰੋਨ ਵੀ ਸੈੱਟ ਕਰ ਦਿੱਤੇ ਗਏ ਨੇ। 24 ਘੰਟੇ ਡਰੋਨ ਦਾ ਪਹਿਰਾ ਬਾਰਡਰ ਦੇ ਉੱਪਰ ਰਹੇਗਾ ਔਰ ਸੀਸੀਟੀਵੀ ਕੈਮਰੇ ਔਰ ਪਲੱਸ ਸੈਟੇਲਾਈਟ ਤੋਂ ਨਜ਼ਰ ਰੱਖੀ ਜਾਵੇਗੀ। ਕੁਝ ਹੁੰਦਾ ਹੈ ਕੈਮਰਿਆਂ ਦੀ ਨਿਗਾਹ ਦੇ ਵਿੱਚ ਨਹੀਂ ਆ ਸਕਦੇ, ਕੁਝ ਹੋ ਜਾਂਦਾ ਹੈ ਕਿ ਮੁਲਾਜ਼ਮਾਂ ਦੀ ਨਿਗਾਹ ਦੇ ਵਿੱਚ ਨਹੀਂ ਆ ਸਕਦੇ, ਪਰ ਸੈਟੇਲਾਈਟ ਤੋਂ ਤੁਹਾਨੂੰ 24 ਘੰਟੇ ਵਾਚ ਕੀਤਾ ਜਾਵੇਗਾ। ਜੇਕਰ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ ਵੀ ਹੋ ਤਾਂ ਤੁਹਾਨੂੰ ਦੇਖਿਆ ਜਾ ਸਕਦਾ ਹੈ। ਇਹ ਕੰਟਰੋਲ ਰੂਮ ਦੀਆਂ ਸਪੈਸ਼ਲ ਤਸਵੀਰਾਂ ਨੇ। ਇਹ ਵੀਡੀਓ ਸਾਂਝੀ ਕੀਤੀ ਗਈ ਹੈ ਯੂਐਸਬੀਪੀ ਚੀਫ ਦੇ ਵੱਲੋਂ, ਮਾਈਕਲ ਬੈਂਕ ਦੇ ਵੱਲੋਂ। ਸੁਰੱਖਿਆ ਵੀ ਵਧਾ ਦਿੱਤੀ ਗਈ ਹੈ। ਹੁਣ ਕਹਿ ਦਈਏ ਕਿ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਜੇਕਰ ਤੁਸੀਂ ਫਿਰ ਵੀ ਤੁਹਾਡੀ ਕਿਸਮਤ ਚੰਗੀ, ਤੁਸੀਂ ਟੱਪ ਲਿਆ, ਤਾਂ ਅੱਗੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਹਾਜ਼ ਆਰਮੀ ਦਾ ਉੱਥੇ ਤਿਆਰ ਬਰ ਤਿਆਰ ਹੈ, ਜਿਹੜਾ ਤੁਹਾਨੂੰ ਤੁਹਾਡੇ ਦੇਸ਼ ਛੱਡਣ ਲਈ ਤਿਆਰ ਕੀਤਾ ਗਿਆ ਹੈ। ਜਿਵੇਂ ਇਲੀਗਲ ਭਾਰਤੀ ਉੱਥੋਂ ਡਿਪੋਰਟ ਕੀਤੇ ਨੇ, ਤਾਂ ਹੁਣ ਅਮਰੀਕਾ ਸਖਤ ਹੋ ਚੁੱਕਿਆ ਹੈ। ਇਹ ਅੰਦਰ ਕੰਟਰੋਲ ਰੂਮ ਦੇਖੋ, ਇਹ ਕੈਮਰੇ ਲੱਗ ਚੁੱਕੇ ਨੇ। ਬਕਾਇਦਾ ਤੁਹਾਡੇ ਤੇ 24 ਘੰਟੇ ਨਜ਼ਰ ਰੱਖੀ ਜਾਵੇਗੀ, ਕੋਈ ਵੀ ਬਾਰਡਰ ਤੇ ਹਰਕਤ ਹੁੰਦੀ ਹੈ। ਪਲੱਸ ਪਾਣੀ ਵਾਲੀਆਂ ਕਿਸ਼ਤੀਆਂ ਚਲਾ ਦਿੱਤੀਆਂ ਗਈਆਂ ਨੇ। ਹੁਣ ਕੋਈ ਵੀ ਪਾਣੀ ਰਾਹੀਂ ਵੀ ਬਾਰਡਰ ਕ੍ਰਾਸ ਨਹੀਂ ਕਰ ਸਕਦਾ। ਡਰੋਨ ਦੇ ਜ਼ਰੀਏ ਤੇ ਸੈਟੇਲਾਈਟ ਜ਼ਰੀਏ ਤੁਹਾਡੇ ਤੇ ਨਿਗਾਹ ਜਿਹੜੀ ਉਹ ਰੱਖੀ ਜਾਵੇਗੀ। ਹੁਣ ਜੇਕਰ ਤੁਸੀਂ ਸੋਚ ਰਹੇ ਹੋ ਕਿ 50, 60, 40 ਲੱਖ ਰੁਪਈਆ ਲਾ ਕੇ ਦੋ ਨੰਬਰ 'ਚ ਅਮਰੀਕਾ ਚਲੇ ਜਾਵਾਂਗੇ, ਤਾਂ ਆਹ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੁਣ ਪਤਾ ਲੱਗ ਜਾਵੇ ਸਾਰਿਆਂ ਨੂੰ ਕਿ ਬਾਰਡਰ ਦੇ ਉੱਪਰ ਕਿੰਨੀ ਜ਼ਿਆਦਾ ਸਖਤੀ ਹੋ ਚੁੱਕੀ ਹੈ। ਸਖਤ ਪਹਿਰਾ ਬਾਰਡਰ ਤੇ ਹੋ ਚੁੱਕਿਆ ਹੈ।